ਕਿਉਂਕਿ ਸਮਝ ਸਰ ਜਿਹੜੀ ਕਹਿੰਦੇ ਗੱਲ ਕਰ ਲਈ ਜਾਵੇ ਉਹ ਜ਼ਿਆਦਾ ਅੱਛੀ ਹੁੰਦੀ ਹੈ ਜਦੋਂ ਕੋਈ ਟਿਕਟ ਅਨਾਉਂਸ ਹੋ ਗਈ ਫਿਰ ਜਿਹੜਾ ਬਾਅਦ ਜਿਹੜਾ ਕੰਮ ਮੁਸ਼ਕਲ ਹੁੰਦਾ ਕਿ ਕੋਈ ਪਾਰਟੀਆਂ ਮਾਰ ਕੇ ਆਪਣਾ ਡਿਸੀਜਨ ਨਹੀਂ ਬਦਲਿਆ ਕਰਦੀਆਂ ਇਹ ਠੀਕ ਹੈ ਵੀ ਨਾਨਾ ਜਿਹੜਾ ਪਿਆਰ ਕਰਦੇ ਹਰਦੀਪ ਸਿੰਘ ਤੋਂ ਮੌਜੂਦ ਪ੍ਰਤੀ ਉਸ ਕਰਕੇ ਇਹਨਾਂ ਦੇ ਮਨ ਦੇ ਚ ਬਲ ਬਲੇ ਉੱਠ ਰਹੇ ਆ ਕਾਸਰੀ ਜੀ ਜੇ ਟਿਕਟ ਨਹੀਂ ਮਿਲਦੀ ਫਿਰ ਤੁਹਾਡਾ ਕੀ ਫੈਸਲਾ ਹੋਵੇ ਦੇਖੋ ਪਾਰਟੀਆਂ ਨਾਲ ਬੰਨੇ ਲੋਕ ਨੇ ਠੀਕ ਹੈ ਜੀ ਪਾਰਟੀਆਂ ਦੇ ਫੈਸਲੇ ਨੂੰ ਮੰਨਣਾ ਪੈਂਦਾ ਜਤੂ ਮੱਤ ਮਾਜਰਾ ਜੀ ਨੇ ਸਾਫ਼ ਕਿਹਾ ਕਿ ਸਾਨੂੰ ਅਉਧਿਆਂ ਦੀ ਕੋਈ ਲੋੜ ਨਹੀਂ ਅਸੀਂ ਤਾਂ ਹਰਿਆਲ ਦੀ ਕੰਪੋਜ਼ ਦੇ ਨਾਲ ਹੈ ਇਹਦਾ ਕੀ ਮਤਲਬ ਹੈ ਬਿਲਕੁਲ ਨਾਲ ਹੁਣ ਵੀ ਆ ਕਹਦੇ ਆ ਜਵਾ ਤੋਂ ਜਿੰਨੂੰ ਮਰਜ਼ੀ ਦੇ ਦੇ ਅਸੀਂ ਨਾਲ ਖੜਾਂਗੇ ਡਟ ਕੇ ਖੜਾਂਗੇ ਪਰ ਇਹ ਨਹੀਂ ਵੀ ਕੱਲ ਆਇਆ ਬੰਦਾ ਤੂੰ ਅੱਜ ਟਿਕਟ ਦੇ ਦਿਓ ਜਿਹੜੇ 20 ਸਾਲ ਤੇ ਪਾਰਟੀ ਦੇ ਚੱਪਟ ਛੱਡ ਰਹੇ ਨੇ ਉਹ ਕਿੱਥੇ ਕੀ ਵਰਕਰ ਆਗਰ ਜਿਹੜੇ ਅੱਜ ਕੈਂਡੀਡੇਟ ਆਜਾ ਰਹੇ ਨੇ ਅੱਜ ਨਵਾਂ ਬੰਦਾ ਆ ਕੇ ਉਹਨੂੰ ਟਿਕਟ ਦੇਂਦੇ ਨੇ ਤਾਂ ਅਸੀਂ ਆਪਣੇ ਘਰ ਬੈਠਾਂਗੇ ਬਿਲਕੁਲ ਮਤ ਨਹੀਂ ਕਰਾਂ। ਜਦੋਂ ਚੱਲ ਰਹਾ ਤਾਂ ਵੀ ਕਹਦੇ ਲੋਕ ਕੋਈ ਬਾਤ ਉੱਠਦੀ ਧੂਆ ਤਾਂ ਵੀ ਨਿਕਲਦਾ ਤੇ ਥੋੜੀ ਆਗ ਲੱਗੇਗੀ ਤਾਂ ਧੂਆ ਕਿੱਥੇ ਨਿਕਲੇਗਾ? ਜਿਹੜਾ ਸਖ ਚਿੰਨਵਾਰੀ ਪਹਾੜਾਂ ਦੀ ਪਤਨੀ ਨੂੰ ਐਨਪੀ ਬਣਾ ਸਕਦਾ ਉਹ ਕਿਹਾ ਆਪਣੇ ਵਾਸਤੇ ਕੁਝ ਵੀ ਕਰੇਗਾ। ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਸਿਆਸਤ ਦੇ ਵਿੱਚ ਹਲਚਲ ਦਾ سلسلہ ਲਗਾਤਾਰ ਚੱਲਿਆ ਆਇਹੀ ਦਿਨ ਕੋਈ ਨਾ ਕੋਈ ਲੀਡਰ ਮੰਤਰੀ ਆਪਣੀ ਪਾਰਟੀ ਛੱਡ ਕੇ ਦੂਜੀ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਂਦਾ ਹੈ ਜਾਂ ਫਿਰ ਸ਼ਾਮਲ ਹੋਣ ਦੀਆਂ ਕਿੱਸਾਈਆਂ ਦਾ سلسلہ ਲਗਾਤਾਰ ਛੱਡ ਜਾਂਦਾ ਹੈ ਤੇ ਹੁਣ ਪਟਿਆਲਾ ਸੀਟ ਨੂੰ ਲੈ ਕੇ ਇੱਕ ਬਹੁਤ ਵੱਡਾ ਵਿਵਾਦ ਛੱਡ ਚੁੱਕਿਆ ਦਰਸਲ ਪਟਿਆਲਾ ਲੋਕ ਸਭਾ ਵਾਸਤੇ ਹਰਦੀਾਲ ਸਿੰਘ ਕੰਬੋਜ ਸਾਬਕਾ ਐਮ ਐਲ ਏ ਉਹਨਾਂ ਨੇ ਇਸ ਸੀਟ ਤੇ ਦਾਅਵੇਦਾਰੀ ਖੇਡਣੀ ਸੀ ਪਰ ਕਾਂਗਰਸ ਨੇ ਆਪ ਦੇ ਐਮਪੀ ਨੂੰ ਕਾਂਗਰਸ ਦੇ ਵਿੱਚ ਸ਼ਾਮਲ ਕਰਕੇ ਪਟਿਆਲਾ ਲੋਕ ਸਭਾ ਵਾਸਤੇ ਟਿਕਟ ਦੇਣ ਦੀ ਤਿਆਰੀ ਕਰ ਲਈ ਹੈ ਜੀ ਹਾਂ ਗੱਲ ਕਰ ਰਹੇ ਆ ਤਰਮਵੀਰ ਗਾਂਧੀ ਦੀ ਜੋ ਕੁਝ ਦਿਨ ਪਹਿਲਾਂ ਹੀ ਆਪ ਦਾ ਪੱਲਾ ਛੱਡ ਕੇ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਤੇ ਉਹਨਾਂ ਨੂੰ ਇਸ ਸੀਟ ਦੇ ਉੱਤੇ ਟਿਕਟ ਦੇਣ ਦੀ ਤਿਆਰੀ ਜੋ ਹੈ ਕਾਂਗਰਸ ਦੇ ਵੱਲੋਂ ਪੂਰੀ ਤਰ੍ਹਾਂ ਦੇ ਨਾਲ ਕਰ ਲਈ ਗਈ ਹੈ ਦੱਸ ਦੇ ਕਿ ਤਰਮਵੀਰ ਗਾਂਧੀ ਪਹਿਲਾਂ ਪਟਿਆਲਾ ਤੋਂ ਸੰਸਦ ਵੀ ਰਹਿ ਚੁੱਕਿਆ ਪਰ ਇਸ ਸੀਟ ਤੇ ਸਿਆਸਤ ਦੇ ਉਲਟ ਹੀ ਕੁਝ ਚੱਲਦਾ ਹੋਇਆ ਨਜ਼ਰ ਆ ਰਿਹਾ ਇਸ ਮੁਕੇ ਤੇ ਨਗਰ ਕੌਂਸਲ ਪ੍ਰਧਾਨ ਨਰਿੰਦਰ ਸ਼ਾਫਰੀ ਅਤੇ ਦੇਹਾਤੀ ਬਲਕ ਪ੍ਰਧਾਨ ਦਾ ਕੀ ਕਹਿਣਾ ਹੈ ਔਰ ਜਰਾ ਸੁਣ ਲੈਨੇ ਆ। ਆ ਸ਼ਾਸਤਰੀ ਕੀ ਕਹਿਣਾ ਚਾਹੋਗੇ ਜੀ ਅੱਜ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਹੈ। ਪੰਨੂ ਜੀ ਇਸ ਬਾਰੇ ਕੁਝ ਕੰਮ ਕਰ। ਇਹ ਜਿਹੜਾ ਅੱਜ ਪ੍ਰੋਗਰਾਮ ਰੱਖਿਆ ਗਿਆ ਕਿ ਵਰਕਰਾਂ ਦੀ ਭਾਵਨਾਵਾਂ ਸੀਗੀਆਂ ਕਿ ਆਪਾਂ ਇਕੱਠੇ ਬੈਠ ਕੇ ਇਸ ਗੱਲ ਬਾਰੇ ਵਿਚਾਰ ਕਰੀਏ। ਹਾਂਜੀ ਹਾਂਜੀ। ਵਰਕਰ ਬਾਰ-ਬਾਰ ਕਹੇ ਸੀਗੇ ਸਾਨੂੰ ਫੋਨ ਕਰ ਰਹੇ ਸੀਗੇ ਵੀ ਸਵਾਰ ਇਕੱਠੇ ਬੈਠ ਕੇ ਵਿਚਾਰ ਕਰੋ। ਕਿਉਂਕਿ ਸਮਝ ਸਰ ਜਿਹੜੀ ਕਹਿੰਨਾ ਗੱਲ ਕਰ ਲਈ ਜਾਵੇ ਉਹ ਜ਼ਿਆਦਾ ਅੱਛੀ ਹੁੰਦੀ ਹੈ। ਜਦੋਂ ਕੋਈ ਟਿਕਟ ਅਨਾਉਂਸ ਹੋ ਗਈ ਫਿਰ ਜਿਹੜਾ ਬਾਅਦ ਚ ਜਿਹੜਾ ਕੰਮ ਮੁਸ਼ਕਲ ਹੁੰਦਾ ਕਿ ਕੋਈ ਪਾਰਟ ਤਾਂ ਇਸ ਕਰਕੇ ਅੱਜ ਸਾਰੇ ਵਰਕਰ ਜਿਹੜੇ ਸਾਡੇ ਵਰਕਰ ਹੈਗੇ ਸਾਡੇ ਲੀਡਰ ਹੈਗੇ ਆ ਪੂਰੀ ਰਾਜ ਪਰ ਕਨਸਿਸਟੈਂਸੀ ਦੇ ਜਿੰਮੇਵਾਰ ਸੱਜਣ ਹੈਗੇ ਸਿਰਫ ਉਹ ਹੀ ਬੁਲਾਏ ਸੀਗੇ ਤਾਂ ਕਿ ਇਹਨਾਂ ਨਾਲ ਬੈ ਕੇ ਜਿਹੜਾ ਇਹਨਾਂ ਦਾ ਜਿਹ ਮੰਨਦੀ ਇਹਨਾਂ ਦੀ ਭਾਵਨਾ ਸੀ ਉਸ ਜਿਹੜਾ ਹੈਗਾ ਜਿਹੜੀ ਹਾਈ ਕਮਾਂਡ ਤੱਕ ਸੀ ਪਹੁੰਚਾ ਸਕੀ ਹੈ ਕਈ ਗੱਲਾਂ ਕੀਤੀਆਂ ਜਿਹੜੇ ਵਰਕਰਾਂ ਨੇ ਵੀ ਕੋੜੀਆਂ ਗੱਲਾਂ ਵੀ ਕੀਤੀਆਂ ਜੇ ਟਿਕਟ ਨਹੀਂ ਮਿਲਦੀ ਤਾਂ ਬੜਾ ਦੇਖੋ ਸਾਰੇ ਕਾਂਗਰਸ ਪਾਰਟੀ ਦੇ ਡਿਸਿਪਲਿਨ ਸਪਾਈ ਨੇ ਇਹ ਠੀਕਾ ਵੀ ਨਾ ਜਿਹੜਾ ਪਿਆਰ ਹੈਗਾ ਹਰਦਿਆਲ ਸਿੰਘ ਕਮੋਜੀ ਦੇ ਪ੍ਰਤੀ ਉਸ ਕਰਕੇ ਇਹਨਾਂ ਦੇ ਮਨ ਦੇ ਚ ਬਲਬਲੇ ਉੱਠ ਰਹੇ ਆ ਠੀਕ ਹੈ ਜੀ ਬਾਕੀ ਜਿਹੜੇ ਜਿਹੜੇ ਸਾਰੇ ਉਮਰ ਕਾਂਗਰਸ ਦੇ ਰਹੇ ਆ ਇਹ ਬਾਕੀ ਜ਼ਰੂਰੀ ਹੈ ਕਿ ਜਿਵੇਂ ਤੁਹਾਨੂੰ ਦੱਸਿਆ ਅੰਦਰ ਵੀ ਮੈਂ ਸਪੀਚ ਵਿੱਚ ਮੈਂ ਗੱਲ ਕੀਤੀ ਹੈ ਕਿ ਜਦੋਂ ਆਮ ਆਦਮੀ ਪਾਰਟੀ ਨਾਲ ਸਮਝੌਤਾ ਕਰਨ ਦੀ ਗੱਲ ਸੀਗੀ ਨਾ ਤਾਂ ਸਾਨੂੰ ਬਹੁਤ ਜ਼ਿਆਦਾ ਮੀਟਿੰਗਾਂ ਬੁਲਾ ਕੇ ਸਾਡੇ ਵਿਚਾਰ ਪੁੱਛੇ ਗਏ ਆ ਇਕੱਲੇ ਇਕੱਲੇ ਦੇ ਤਾਂ ਉਹ ਸਾਨੂੰ ਅੱਛਾ ਲੱਗਿਆ ਵੀ ਯਾਰ ਡਿਸੀਜਨ ਪਾਰਟੀ ਦਾ ਬੜਾ ਵੱਡਾ ਕਰਨਾ ਸੀਗਾ ਤੇ ਉਹਨਾਂ ਨੇ ਫਿਰ ਉਹ ਜਿਹੜੀ ਗੱਲ ਉੱਠ ਕੇ ਸਾਹਮਣੇ ਆਈ ਸਰਬਸੰਤੀ ਨਾਲ ਮਤਾਂ ਪਾਸ ਹੋਇਆ ਕਿ ਸਮਝੌਤਾ ਹੀ ਹੋਣਾ ਚਾਹੀਦਾ ਬਲਾਕ ਪ੍ਰਧਾਨ ਸੀਗੇ ਸਾਰੇ ਸਾਰੇ ਜਿਹਨੇ ਪੂਰੇ ਪੰਜਾਬ ਦੇ ਹੈਗੇ ਆ ਸੀਨੀਅਰ ਲੀਡਰਸ਼ਿਪ ਨੇ ਵੀ ਗੱਲ ਕੀਤੀ ਕੁਝ ਲੀਡਰ ਚਾਹੁੰਦੇ ਸੀ ਸਮਝੋਤਾ ਹੋਵੇ ਪਰ ਤੂੰ ਹਾਈ ਕਮਾਂਡ ਨੇ ਜਿਹੜਾਗਾ ਛੋਟੇ ਵਰਕਰ ਦੇ ਵੀ ਗੱਲ ਸੁਣੀ ਹੈ ਸਾਡੇ ਵਰਗੇ ਜਿਹੜੇ ਸੀਗੇ ਬਲਾਕ ਪ੍ਰਧਾਨ ਤਾਂ ਉਹਨਾਂ ਨੇ ਸਮਝੋਤਾ ਨਹੀਂ ਕੀਤਾ ਸ਼ਾਸਤਰੀ ਜੀ ਜੇ ਟਿਕਟ ਨਹੀਂ ਮਿਲਦੀ ਫੇਰ ਤੁਹਾਡਾ ਕੀ ਫੈਸਲਾ ਹੋਵੇ ਦੇਖੋ ਪਾਰਟੀਆਂ ਨਾਲ ਬੰਨੇ ਲੋਕ ਨੇ ਠੀਕ ਹੈ ਜੀ ਪਾਰਟੀਆਂ ਨੇ ਫੈਸਲੇ ਨੂੰ ਮੰਨਣਾ ਪੈਂਦਾ ਪਰ ਸਾਡੀ ਜਿਹੜੀ ਗੱਲ ਕਰਨਾ ਸਾਡਾ ਫਰਜ਼ ਵੀ ਸੀ ਸਾਡਾ ਹੱਕ ਵੀ ਸੀ ਜਿਹੜੀ ਗੱਲ ਕੀਤੀ ਅਸੀਂ ਕਈ ਬੰਦੇ ਨੇ ਬੜੇ ਤੱਤੇ ਵਿਚਾਰ ਪੇਸ਼ ਕੀਤੇ ਆ ਉਹਨਾਂ ਨੇ ਤਾਂ ਸਾਫ਼ ਦਿਲ ਲੱਭ ਜਾਂਦਾ ਕਿ ਆ ਕੀ ਲੱਗਦਾ ਵੀ ਇਸ ਤਰ੍ਹਾਂ ਜਿਹੜੇ ਵਰਕਰ ਹੈਗੇ ਆ ਸਾਰੇ ਕਾਂਗਰਸ ਪਾਰਟੀ ਨੂੰ ਕਿਨਾਰਾ ਕਰ ਸਕਦੇ ਜਿਵੇਂ ਗੱਦੋ ਮਾਜਰੇ ਜੀ ਨੇ ਕਿਹਾ ਵੀ ਅਸੀਂ ਤਾਂ ਹਾਈ ਕਮਾਂਡ ਦਾ ਵੀ ਰੇ ਬਣਨਾ ਹੋ ਗਾ ਤੁਸੀਂ ਦੋਨੋਂ ਸਾਈਡ ਦੀਆਂ ਗੱਲਾਂ ਕਰ ਰਹੇ ਹੋ ਕਿਵੇਂ ਦੱਸੋ ਕਿ ਵੀ ਪਾਰਟੀ ਦੀ ਗੱਲ ਮੰਨੀ ਪੈਂਦੀ ਆ ਫਿਰ ਮਤਲਬ ਜੇ ਉਹਨਾਂ ਨੇ ਟਿਕਟ ਨਾ ਦਿੱਤੀ ਤਾਂ ਦੇਖੋ ਜੇ ਅਸੀਂ ਮੰਗ ਪਚਾਈ ਨਹੀਂ ਤਾਂ ਅਸੀਂ ਕਿਸੇ ਨੂੰ ਰੋਜ਼ ਕਾ ਜਾਰ ਕਰਾਂਗੇ ਬਾਅਦ ਵਿੱਚ ਨਹੀਂ ਇਹ ਦੋ ਗੱਲਾਂ ਕੀ ਹੋ ਰਹੀਆਂ ਤੁਸੀਂ ਕੁਝ ਹੋਰ ਕਹਿ ਰਹੇ ਹੋ ਵਰਕਰ ਕੁਝ ਹੈ ਤੇ ਹੋਰ ਬੋਲ ਕੇ ਗਈ ਹੈ ਤਾਂ ਤੁਹਾਡਾ ਮਤਲਬ ਅਸਲ ਸਟੈਂਡ ਕੀ ਹੈ ਦੇਖੋ ਪਾਰਟੀ ਦੀ ਬਗਾਵਤ ਵਾਸਤੇ ਕਿਸੇ ਨੇ ਗੱਲ ਨਹੀਂ ਕੀਤੀ ਸਾਡੇ ਲੀਡਰ ਨੇ ਸਾਨੂੰ ਗੁੱਸਾ ਕਰਨ ਦਾ ਵੀ ਉਹਨਾਂ ਦੇ ਫਰਜ਼ ਹੈਗਾ ਸਾਡਾ ਜਦੋਂ ਸੌਨਾਂ ਨੇ 6 ਮਹੀਨੇ ਪਹਿਲਾਂ ਸਾਰ ਹਰਿਆਲ ਸਿੰਘ ਕੇ ਮੌਜੂਦ ਥਾਪੜਾ ਦਿੱਤਾ ਠੀਕ ਹੈ ਕਿ ਤੁਸੀਂ ਯੋਗ ਬੰਦੇ ਹੋ ਤੁਸੀਂ ਆਪਣੀ ਕਾਰਵਾਈ ਸ਼ੁਰੂ ਕਰੋ ਵਾਜਨੜ ਸ਼ੁਰੂ ਕਰੋ ਲੋਕਾਂ ਨਾਲ ਸੰਪਰਕ ਬਣਾਓ ਠੀਕ ਹੈ ਨਾ ਇੱਕ ਯੋਗ ਵਿਅਕਤੀ ਉਹਨਾਂ ਨੇ ਚੁਣਿਆ ਸੀਗਾ ਸਾਨੂੰ ਅੱਛਾ ਲੱਗਿਆ ਸੀਗਾ ਉਹ ਤੋਂ ਤੁਹਾਨੂੰ ਕੀ ਵੀ ਲੱਗਦਾ ਵੀ ਜਿਹੜੇ ਗਾਂਧੀ ਜੀ ਆਏ ਆ ਉਹ ਕਿਸੇ ਸ਼ਰਤ ਤੇ ਹੀ ਆਏ ਉਹਨੇ ਤੁਹਾਡੀ ਹਾਈ ਕਮਾਂਡ ਉੱਤੇ ਦੇਖੋ ਇਹ ਪੰਜਾਬ ਦੀ ਉਹਨਾਂ ਨੂੰ ਲੈ ਕੇ ਇਹ ਵੱਡੀ ਲੀਡਰਸ਼ਿਪ ਦੀ ਗੱਲ ਹੈਗੀ ਹੈ ਪਰੰਤੂ ਸਾਡੇ ਵਰਕਰਾਂ ਨੇ ਸੋਚਿਆ ਕਿ ਸਾਨੂੰ ਆਪਣੀ ਗੱਲ ਪਹੁੰਚਾਣੀ ਚਾਹੀਦੀ ਹੈ ਅਸੀਂ ਉਹ ਪਹੁੰਚਾਈ ਹੈ ਪ੍ਰਧਾਨ ਸਾਹਿਬ ਵੈਸੇ ਤਾਂ ਹਲੇ ਕੁਝ ਵੀ ਹੋ ਸਕਦਾ ਹਲੇ ਨਾ ਗਰਬ ਦੇ ਗਰਬ ਦੇ ਵਿੱਚ ਪਾ ਰਹਿਆ ਕੀ ਬਤਾ ਕਿਹਨੂੰ ਟਿਕਟ ਮਿਲਦੀ ਹੈ ਗਾਂਧੀ ਜੀ ਨੂੰ ਮਿਲਦੀ ਹੈ ਹਰਦਿਆਲ ਜੀ ਨੂੰ ਮਿਲਦੀ ਹੈ ਜਾਂ ਕਿਸੇ ਹੋਰ ਨੂੰ ਮਿਲਦੀ ਹੈ ਫਰਜ ਕਰੋ ਨਹੀਂ ਹਰਦਿਆਲ ਜੀ ਨੂੰ ਮਿਲਦੀ ਤੁਹਾਡਾ ਸਪਸ਼ਟ ਸਟੈਂਡ ਕੀ ਹੋਊਗਾ ਫਿਰ ਸਪਸ਼ਟ ਸਟੈਂਡ ਹੈ ਕਿ ਦੇਖੋ ਜੀ ਮੈਂ ਤਾਂ ਜਿਹੜੀ ਮੈਂ ਤੁਹਾਨੂੰ ਆਪਣੀ ਨਿੱਜੀ ਗੱਲ ਕਰਦਾ ਕਿਸੇ ਦੇ ਵਿਚਾਰ ਕਿਸੇ ਦੇ ਆਪਣੇ ਹੋ ਸਕਦੇ ਆ ਠੀਕ ਹੈ ਜੀ ਉਹਦੇ ਵਿੱਚ ਇਹ ਕਿ ਪਾਰਟੀ ਨਾਲ ਜਿਹੜੇ ਬੰਨੇ ਬੰਦਾ ਕਦੀ ਪਾਰਟੀ ਤੋਂ ਬਾਹਰ ਨਹੀਂ ਜਾ ਸਕਦਾ ਵੱਡੇ ਵੱਡੇ ਫੈਸਲੇ ਹੋ ਜਾਂਦੇ ਜਿਹ ਠੀਕ ਹੈ ਜੀ ਉਹਦੇ ਵਿੱਚ ਪਾਰਟੀ ਦਾ ਜਿਹੜਾ ਵਰਕਰ ਹੈਗਾ ਉਸ ਨੂੰ ਪਾਰਟੀ ਨਾਲ ਮੰਨਣੀ ਪੈਂਦੀ ਹੈ ਰੋਸ ਅਸੀਂ ਕਰ ਸਕਦੇ ਹਾਂ ਅਸੀਂ ਲੜ ਸਕਦੇ ਹਾਂ ਜਦ ਸਾਡੇ ਕੋਲ ਆਉਣਗੇ ਪਿਛਲੇ ਦਿਨਾਂ 'ਚ ਤਾਂ ਇਹ ਵੀ ਦੇਖਿਆ ਗਿਆ ਵੀ ਇਹ ਜਿਹੜੇ ਜਦ ਵਿਰੋਧ ਹੁੰਦੇ ਆ ਉਸ ਤੋਂ ਬਾਅਦ ਪਾਰਟੀਆਂ ਵੀ ਛੱਡ ਦਿੱਤੀਆਂ ਜਾਂਦੀਆਂ ਹੋਰ ਪਾਰਟੀਆਂ ਜੁਆਇਨ ਕਰ ਲਈਆਂ ਜਾਂਦੀਆਂ ਦੇਖੋ ਬਹੁਤ ਬਹੁਤ ਕੁਝ ਹੋ ਰਿਹਾ ਬਹੁਤ ਕੁਝ ਹੋ ਰਿਹਾ ਪਾਰਟੀ ਛੱਡਣ ਦੀ ਕੋਈ ਕਿਸੇ ਨੇ ਗੱਲ ਕੀਤੀ ਨਹੀਂ ਅਸੀਂ ਤਾਂ ਆਪਣੇ ਲੀਡਰਾਂ ਮੁਰੇ ਆਪਣਾ ਰੋਜ਼ ਸ਼ੇਅਰ ਕਰਨ ਦੀ ਗੱਲ ਕੀਤੀ ਹੈ ਜਦੋਂ ਮਾਜਰਾ ਜੀ ਨੇ ਸਾਫ਼ ਕਿਹਾ ਕਿ ਸਾਨੂੰ ਉਹਦਿਆਂ ਦੀ ਕੋਈ ਲੋੜ ਨਹੀਂ ਅਸੀਂ ਤਾਂ ਹਰਦਿਆਲ ਸਿੰਘ ਕੰਪੋਜ਼ ਦੇ ਨਾਲ ਹੈ ਇਹਦਾ ਕੀ ਮਤਲਬ ਹੋਇਆ ਬਿਲਕੁਲ ਨਾਲ ਹੁਣ ਵੀ ਆ ਕਹਦੇ ਆ ਹਾਂਜੀ ਅਸੀਂ ਹਰਦਿਆਲ ਸਿੰਘ ਨਾਲ ਹਾਂਜੀ ਹਾਂਜੀ ਜੇ ਹਰਦਿਆਲ ਸਿੰਘ ਕਾਂਗਰਸ ਪਾਰਟੀ ਸਾਡੀ ਹਰਦਿਆਲ ਸਿੰਘ ਨੂੰ ਟਿਕਟ ਦੇਗੀ ਠੀਕ ਹੈ ਹਰਦਿਆਲ ਸਿੰਘ ਨੂੰ ਨਹੀਂ ਦਿੰਦੀ ਹੋਰ ਵਰਕਰ ਥੋੜੇ ਨੂੰ ਸਾਡੇ ਨੌ ਹਲਕੇ ਨੇ ਦੋਆਂ ਨੂੰ ਜਿੰਨੂੰ ਮਰਜ਼ੀ ਦੇ ਦੇ ਅਸੀਂ ਨਾਲ ਖੜਾਂਗੇ ਡਟ ਕੇ ਖੜਾਂਗੇ ਪਰ ਇਹ ਨਹੀਂ ਵੀ ਕੱਲ ਆਇਆ ਬੰਦਾ ਤੂੰ ਅੱਜ ਟਿਕਟ ਦੇ ਦਿਓ ਜਿਹੜੇ 20 ਸਾਲ ਤੇ ਪਾਰਟੀ ਦੇ ਚੱਪਟ ਛੱਡ ਰਹੇ ਨੇ ਉਹ ਕਿੱਥੇ ਕੇ ਵਰਕਰ ਨਹੀਂ ਗਦਮਾ ਸਾਹਿਬ ਸਾਡਾ ਤੁਹਾਨੂੰ ਵੀ ਇਹੀ ਸਵਾਲ ਹੈ ਕਿ ਫਰਜ ਕਰੋ ਅਜੇ ਕੁਝ ਨਹੀਂ ਪਤਾ ਹੈ ਨਾ ਕਿ ਕਿਹੜੇ ਟਿਕਟ ਕਿਹਨੂੰ ਮਿਲਦੀ ਹੈ ਫਰਜ ਕਰੋ ਦਿਆਲ ਜਿੰਦ ਟਿਕਟ ਨਹੀਂ ਮਿਲਦੀ ਕਿਸੇ ਵਰਕਰ ਨੂੰ ਮਿਲਦੀ ਹੈ ABC D ਨੂੰ ਇਹ ਤੁਹਾਡਾ ਤੁਹਾਡਾ ਕੀ ਸਟੈਂਡ ਹੋਊਗਾ ਰਾਜਪੇ ਹਲਕੇ ਦਾ ਜੇ ਕਾਂਗਰਸ ਦੇ ਪੁਰਾਣੇ ਵਰਕਰ ਨੂੰ ਮਿਲਦੀ ਕਿਸੇ ਨੂੰ ਮਿਲੇ ਅਸੀਂ ਪੂਰੇ ਡਟ ਕੇ ਮਤ ਕਰਾਂਗੇ ਅਗਰ ਜਿਹੜੇ ਅੱਜ ਕੈਂਡੀਡੇਟ ਅੱਜ ਆ ਰਹੇ ਨੇ ਅੱਜ ਨਵਾਂ ਬੰਦਾ ਆ ਕੇ ਉਹਨੂੰ ਟਿਕਟ ਦਿੰਦੇ ਨੇ ਤੇ ਅਸੀਂ ਆਪਣੇ ਘਰ ਬੈਠਾਂਗੇ ਬਿਲਕੁਲ ਮਤ ਨਹੀਂ ਕਰਾਂਗੇ ਪ੍ਰਧਾਨ ਜੀ ਸਵਾਗਤ ਕੀਤਾ ਜਾ ਰਿਹਾ ਹੈ ਹਾਂ ਜੀ ਵਿਰੋਧ ਕੀਤਾ ਜਾ ਰਿਹਾ ਹੈਗਾ ਕੋਈ ਕੰਦੇ ਨੂੰ ਟਿਕਟ ਮਿਲਦੀ ਆ ਸਰ ਯਾਰ ਗਾਂਧੀ ਵੀ ਕਿਸੇ ਨੇ ਮਿਲਦੀ ਬਾਹਰਲੇ ਬੰਦੇ ਨੂੰ ਚਾਹੇ ਕੋਈ ਐਨੀ ਵੰਨਾ ਨਹੀਂ ਪ੍ਰਧਾਨ ਜੀ ਆਪਣਾ ਵੀ ਕਿਸੇ ਫੈਸਲਾ ਕਰਨ ਦੀ ਕਿ ਗਾਂਧੀ ਨੂੰ ਟਿਕਟ ਮ ਕੋਈ ਬਾਤ ਉੱਠਦੀ ਧੂਆਂ ਚ ਵੀ ਨਿਕਲਦਾ ਤੇ ਥੋੜੀ ਆਗ ਲੱਗੇ ਕੀ ਤੋਂ ਧੂਆਂ ਕਿੱਥੇ ਨਿਕਲੇਗਾ ਠੀਕ ਹੈ ਜੀ ਅਜੀ ਧੂਆਂ ਤੇ ਪਹਿਲਾਂ ਸਾਡਾ ਕਹਿਣਾ ਫਰਜ਼ ਹੈ ਚੋਕਸ ਰਹਿਣਾ ਤੇ ਫਰਜ਼ ਹੈ ਤੇ ਨਹੀਂ ਹਾਈ ਕਮਾਂਡ ਰਹਿੰਦੀ ਤੁਸੀਂ ਆਪਣੇ ਘਰ ਬੈਠਾ ਕੇ ਪਾਰਟੀ ਨਹੀਂ ਚੜ੍ਹਦੇ ਦੂਜੀ ਪਾਰਟੀ ਚ ਜਾਂਦੇ ਪਰ ਅਸੀਂ ਵੈਂਟ ਨਹੀਂ ਕਰਾਂਗੇ ਬਿਲਕੁਲ ਠੀਕ ਹੈ ਠੀਕ ਹੈ ਹਾਂ ਸਾਡੇ ਕਿਸੇ ਵਰਕਰ ਨੌ ਹਲਕੇ ਆ ਜਿੱਥੋਂ ਜਿਹੜੇ ਹਲਕੇ ਦੇ ਮਰਜ਼ੀ ਨੂੰ ਲੈ ਪੁਰਾਣੇ ਵਰਕਰ ਨੂੰ ਟਿਕਟ ਠੀਕ ਹੈ ਜੀ